ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਜਿਹੜਾ ਤਲਵੰਡੀ ਕਲਾਂ ਦੇ ਵਿੱਚ, ਜ਼ਿਲ੍ਹੇ ਲੁਧਿਆਣੇ ਦਾ ਪਿੰਡ ਆ, ਤਹਿਸੀਲ ਜਗਰਾਉਂ ਦਾ ਪਿੰਡ ਆ। ਜਗਰਾਉਂ ਲੰਘਣ ਤੋਂ ਬਾਅਦ ਜਿਹੜਾ ਟੂਲ ਪਲਾਜ਼ਾ ਆਉਂਦਾ, ਟੂਲ ਪਲਾਜ਼ੇ ਤੋਂ ਪਿੱਛੇ ਥੋੜਾ ਜਿਹਾ ਮੁੜ ਕੇ ਮਿੱਤਰੋ ਤੁਹਾਨੂੰ ਸਿੱਧੀ ਸੜਕ ਮਿਲ ਜੂਗੀ ਤਲਵੰਡੀ ਕਲਾਂ ਪਿੰਡ ਦੀ। ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਬਾਈ ਦਾ ਨਾਮ ਕੀ ਸੀ ਵੀਰੇ?
ਰਜਿੰਦਰ ਸਿੰਘ।
ਰਜਿੰਦਰ ਸਿੰਘ ਬਾਈ?
ਹਾਂਜੀ।
ਰਜਿੰਦਰ ਸਿੰਘ ਸਨ of Ajit Singh.
Ajit Singh.
Rajinder Singh Veera son of ਬਾਈ ਅਜੀਤ ਸਿੰਘ ਬਾਈ ਕੇ ਘਰੇ। ਪਰ ਜਦੋਂ ਤੁਸੀਂ ਤਲਵੰਡੀ ਕਲਾਂ ਪਿੰਡ ਦੇ ਵਿੱਚ ਆ ਗਏ ਯਾਰ, ਡਰਾਈਵਰ ਸਾਈਡ ਹੀ ਮੁੜ ਕੇ ਬਾਅਦ ਬਾਈ ਤੁਹਾਨੂੰ ਘਰ ਮਿਲ ਜੂਗਾ। ਬਾਈ ਦੀ ਦੁਕਾਨ ਵੀ ਪਾਈ ਹੋਈ ਹੈ ਨਿੱਕੀ ਜਿਹੀ ਪਿੰਡ ਦੇ ਵਿੱਚ। ਬਾਈ ਦੇ ਕੋਲੇ ਦੋ ਮਹੀਆਂ ਵਿਕਾਊ ਆ, ਦੋਵੇਂ ਹੀ ਤੋਕੜਾਂ ਗੱਭਣਾਂ। ਨਹੀਂ ਡਿਟੇਲ ਤੁਹਾਨੂੰ ਦੱਸ ਦੇਣਾ। ਬੂਰੀ ਮੈਂਹ ਕਿੰਨੇ 2 ਮਹੀਨੇ ਦੀ ਗੱਭਣਾ?
ਨਹੀਂ, ਗੱਭਣ ਨਹੀਂ ਗੀ, ਇਹ ਕੱਲਾ ਦੁੱਧ ਹੀ ਆ।
2 ਮਹੀਨਿਆਂ ਦੀ ਸੂਈ ਆ, 2 ਮਹੀਨਿਆਂ ਦੀ ਸੂਈ ਹੋਈ ਆ ਮਿੱਤਰੋ। ਮਗਰ ਇਹਦੇ ਕੱਟਾ ਵਾ। ਦੁੱਧ ਬਾਈ?
6 ਕਿਲੋ।
6 ਕਿਲੋ, ਦੋਵਾਂ ਟਾਈਮਾਂ ਦਾ 6 ਕਿਲੋ ਦੁੱਧ ਮਿਲਦੀ ਮੁਲਦੀ ਬੱਚੇ ਤੇ। ਸੀਲ ਠੰਡੀ ਬਹੁਤ ਆ ਬਾਈ ਯਾਰ, ਜਿਵੇਂ ਮਰਜ਼ੀ ਚੋ ਲਵੇ ਕੋਈ। ਤਿਲਾਂ ਵਾਲੀ ਪੂਰੀ ਮੈਂਹ ਆ, ਵੇਖ ਸਕਦੇ ਹੋ ਤੁਸੀਂ ਮਿੱਤਰੋ। ਸਿੰਗਾਂ ਸੁੰਗਾਂ ਦੀ ਵੀ ਪੱਧਰੀ ਆ ਬਾਈ। ਬਾਕੀ ਮੈਂਹ ਦਾ ਭਾਅ ਬਾਈ ਤੁਹਾਨੂੰ ਜਾਇਜ਼ ਕਰ ਦੇਣਾ, ਵੀ ਮੰਨ ਲਓ ਉਹ ਭਾਅ ਦੇ ਵਿੱਚ ਲੈ ਦੇਣੀ ਜਿਹੜੇ ਭਾਅ ਦੇ ਵਿੱਚ ਤੁਸੀਂ ਤੋਕੜ ਗੱਭਣ ਕਰਕੇ ਫੇਰ ਵੇਚ ਦੋਗੇ। ਦੁੱਧ ਬਾਈ ਇਹਨੇ 8-9 ਕਿਲੋ ਹੀ ਦੇਈ ਜਾਣਾ, ਕਿਉਂਕਿ ਬਾਈਆਂ ਦਾ ਮੇਰੇ ਸਾਂਭ ਸੰਭਾਲ ਹੈ ਨਹੀਂ, ਇਸ ਕਰਕੇ ਬਾਈ ਦੁੱਧੋਂ ਘਟੀ ਹੋਈ ਆ। ਦੁੱਧ 6 ਕਿਲੋ ਅੱਜ ਵੈਸੇ 8-9 ਤੇ ਚੱਲਦੀ ਸੀ, ਪਰ ਰੇਟ ਇਹਦਾ ਜਿਹੜਾ ਹੈਗਾ ਵਾ ਬਾਈ ਉਹ ਹੈਗਾ ਸਿਰਫ 70,000 ਰੁਪਈਆ, ਠੀਕ ਆ। 70,000 ਦੇ ਵਿੱਚ ਮੈਂਹ ਵੀ ਮਿਲ ਜਾਣੀ ਪੂਰੀ, ਮਗਰ ਤੁਹਾਨੂੰ ਕੱਟਾ ਮਿਲ ਜਾਣਾ ਵਾ ਕਰਮਾਂ ਵਾਲੀ ਦਾ, 6 ਕਿਲੋ ਤੁਹਾਨੂੰ ਦੁੱਧ ਮਿਲ ਜਾਣਾ ਦੋਵਾਂ ਟਾਈਮਾਂ ਦਾ। ਤੇ ਤੋਰ ਦਈਏ ਬਾਈ ਮਾੜੀ ਜੀ ਪੂਰੀ, ਖੋਲ ਦੇ ਮਾੜੀ ਜਿਹੀ। ਲੈ ਮਿੱਤਰੋ, ਤੁਹਾਨੂੰ ਤੋਰ ਕੇ ਵੀ ਮੈਂ ਪੂਰੀ ਮੈਂਹ ਵਿਖਾਈ ਦਿੰਨਾ। ਲੈ ਕੱਟਾ ਤਾਂ ਨੱਚਦਾ ਹਨਾ। ਲੈ ਬਾਈ, ਉਂਝ ਬਾਈ ਭਾਵੇਂ ਦੀ ਦਰਮਿਆਨੀ ਆ, ਪਰ ਮੈਂਹ ਪੱਧਰੀ ਪੁੱਧਰੀ ਚੰਗੀ ਆ ਹਨਾ। ਘਰੇ ਰੱਖਣ ਵਾਲੇ ਨੂੰ ਠੀਕ ਰਹੂਗੀ ਬਾਈ ਜੰਟਿਆ। ਲਿਆ ਬਾਈ। ਮਿਲਕ ਵਾਲੀ ਨਾੜ ਨੂੜ ਬਾਈ ਜਿਹੜੀ ਸਾਰਾ। ਤੇ ਆ ਹੈਗੀ 2 ਨੰਬਰ ਤੇ ਬਾਈ, ਇਹਦੇ ਬਾਰੇ ਵੀ ਆਪਾਂ ਜਾਣ ਲੈਂਦੇ ਆ ਵੀਰੇ। 2 ਨੰਬਰ ਵਾਲੀ ਮੈਂਹ ਆ ਜਿਹੜੀ ਬਾਈ, ਇਹਦੇ ਬਾਰੇ ਦੱਸਿਓ ਵੀਰੇ।
ਇਹ 3 ਮਹੀਨੇ ਦੀ ਚੈੱਕ ਪਾਸ।
ਇਹ 3 ਮਹੀਨਿਆਂ ਦੀ ਚੈੱਕ ਪਾਸ ਹੈ। ਤੇ ਚੌਥਾ ਮਹੀਨਾ ਪਹਿਲੀ ਤਰੀਕ ਤੋਂ ਲੱਗ ਜਾਣਾ।
ਹਾਂਜੀ, ਆ ਪਹਿਲੀ ਤੋਂ ਚੌਥਾ ਹੋ ਜਾਣਾ।
ਦੁੱਧ ਹੁਣ ਦਿੰਦੀ ਨਹੀਂ ਹੈ ਨਾ ਬਾਈ? ਠੀਕ ਹੈ ਬਾਈ ਮਿੱਤਰੋ, ਵੱਡੀ ਵੱਡੀ ਮੈਂਹ, ਕੱਦ ਕੁੱਦ ਵੱਲੋਂ ਬਹੁਤ ਨਜਾਇਜ਼ ਵੱਡੀ ਆ, ਪਰ ਸਿੰਗ ਤੁਹਾਡੇ ਸਾਹਮਣੇ ਆ ਜਿਹੜਾ ਹੈਗਾ। ਲੈ ਸਿੰਗ ਦਿਖਾ ਦੇ ਖੁੱਲਾ ਥੋੜਾ ਜਿਹਾ। ਇਹਦਾ ਰੇਟ ਵੀ 70,000 ਰੁਪਏ। ਜੇ ਜੋੜਾ ਲੈ ਲਓਗੇ ਦੋਵੇਂ ਮਹੀਆਂ ਬੂਰੀ ਤੇ ਇਹ ਜੋੜਾ, ਤੁਹਾਨੂੰ ਬਾਈਆਂ ਦਾ ਮੈਂ ਮਾਣ ਤਾਣ ਨਾਲ ਦੇ ਦੂੰ। ਆਹ ਤਾਜੀ ਮੈਂਹ ਨੇ ਚੰਗਾ ਦੁੱਧ ਦਿੱਤਾ ਹੋਇਆ ਬੱਲੀ ਨੇ। ਇਹ ਬਾਈ ਦੱਬਾ ਮਾਰ ਗਈ, 3-4 ਮਹੀਨਿਆਂ ਦਾ ਮੰਨ ਲਓ ਕਹਿਣ ਤੋਂ ਹੀਟ ਛੱਡ ਗਈ ਸੀ, ਇਸ ਕਰਕੇ ਇਹ ਦੁੱਧੋਂ ਚਲੀ ਗਈ ਬਾਈ। ਬਾਕੀ ਮੈਂਹ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਹੈ, ਚੰਗੀ ਮੈਂਹ ਆ। ਇਹ ਜਿਹੜੇ ਬਾਈ ਦੇ ਕੋਲੇ ਵੀਰੇ ਜਾਨਵਰ ਸੀਗੇ ਦੋ। ਬਾਈ ਨੰਬਰ ਕਿੰਨਾ ਆ ਗਿਆ ਜੀ?
142।
ਹਾਂਜੀ।
98142।
98142।
37581।
375 ਇੱਕ ਵਾਰੀ ਹੋਰ ਬੋਲ ਦਿਓ
81। 98142 37581।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਜਿਹੜਾ ਪਿੰਡ ਹੈਗਾ ਉਹ ਤੁਹਾਨੂੰ ਦੱਸ ਦਿੱਤਾ, ਬਾਕੀ ਸਾਰੀ ਜਾਣਕਾਰੀ ਬਾਈ ਨਾਲ ਫੋਨ ਤੇ ਲਓ। ਧੰਨਵਾਦ।